ਮਾਰ ਜੀ ਸੁੱਕੀ ਪਈ ਆ ਯਾਰ, ਪਾਣੀ ਲੱਗ ਗਿਆ ਨਾ, ਸਿਰਜਾ ਸਿੱਟੀ ਖੜੀ ਹੈਗੀ। ਚੱਲ ਦੇਖਦੇ ਆਂਗੇ, ਉਹ ਤਾਂ ਦੁਪਹਿਰੇ ਦਾ ਕਰਕੇ ਵੀ ਉਹ ਹੋ ਜਾਂਦਾ ਯਾਰ। ਇਹ ਤਾਏ ਕੋਲੇ ਦੁਪਹਿਰਾ ਢਾਲਦੇ ਆ ਯਾਰ, ਦੇਖਦੇ ਆਂਗੇ। ਗਰਮੀ ਵਾਲੀ ਵੱਧ ਗਈ ਜੀ। ਕਿਵੇਂ ਤਾਇਆ?
ਉਹ ਠੀਕ ਹੈ ਸ਼ੇਰਾ, ਕਿੱਧਰੋਂ ਆਇਆ ਦੁਪਹਿਰੇ ਜੇ?
ਉਹ ਮਾਂ ਚੱਲ ਅੱਜ ਮਾਰ ਜੀ ਦਾ ਪਾਣੀ ਜਿਹਾ ਲਾਉਂਦੇ ਸੀਗੇ ਯਾਰ, ਤੇ ਮਾਂ ਚੱਲ ਦੁਪਹਿਰਾ ਜਿਹਾ ਢਾਲ ਲੈਨੇ ਯਾਰ। ਹੈਂ,
ਕੀ ਹੋ ਗਿਆ ਜਮਾਰ ਨੂੰ?
ਪਾਣੀ ਜਿਹਾ ਲਾਵਾਂਗੇ, ਮਾਂ ਸਿਰ ਜਾ ਸਿੱਟੀ ਖੜੀ ਹੈਗੀ।
ਉਹ ਸਿਰ ਤਾਂ ਦੁਪਹਿਰੇ ਬੰਦੇ ਵੀ ਸਿੱਟ ਜਾਂਦਾ, ਤੂੰ ਜਮਾਰ ਨੂੰ ਰੋਣਾ, ਇੰਨੀ ਤਾਂ ਗਰਮੀ ਪਈ ਜਾਂਦੀ ਹੈਗੀ।
ਅੱਛਾ, ਦਸ ਮਿੰਟ ਧੂਫੀ ਸਿੱਧੀ ਕਰ ਲਗੇ, ਚੱਲ ਯਾਰ।
ਤੂੰ ਇਹ ਤਾਂ ਸਿੱਧੀ ਕਰ ਲਾ ਪਾਇਆ।
ਹੋਰ ਪੈਨੇ ਆ ਯਾਰ।
ਉਹ ਮੈਂ ਤਾਂ ਬਰਾਤ ਪਾਣੀ ਲਾਉਂਦਾ ਸੀ ਯਾਰ, ਹੋਰ ਮੈਂ ਹੀ ਪਿਆ ਸੀ ਬਸ ਮੈਂ।
ਅੱਛਾ ਕਿ ਆ ਥੱਕ ਗਿਆ ਹੁਣ, ਕੀ ਕਰ ਗਏ ਯਾਰ।
ਹੋਰ
ਚੱਲ ਮੈਂ ਦਸ ਮਿੰਟ ਅੱਖ ਲਾ ਲਾ ਚੰਗਾ।
ਲਾ ਲਾ ਲਾ।
ਹਾਂ ਚੱਲ ਪੈਨੇ ਆ ਯਾਰ।
ਉਹ ਬੜਾ ਜੈ ਖਾਨੇ ਨੇ ਮਾਰਿਆ, ਕਿੱਧਰੋਂ ਆ ਗਿਆ ਦੁਪਹਿਰਾ ਢਾਲ ਨੀ ਯਾਰ। ਆਏ ਹਾਏ, ਉਹ ਖੜਾ ਹੋਏ ਉਹ ਸੇਵਕਾ,
ਹਾਂ ਹਾਂ
ਉਹ ਕੀ ਖਾਦਾ ਪਤੰਦਰਾ, ਸਿਲੰਡਰ ਵਾਂਗੂ ਚੱਲੀ ਇਹਨੇ, ਇੱਕ ਘਰਾੜਾ ਇੱਕ ਪਾਦੇ, ਕਿਹੜਾ ਤੇਰਾ ਸੌਣਾ ਯਾਰ, ਮੈਨੂੰ ਵੀ ਨੀਂਦ ਖਰਾਬ ਕਰਤੀ ਤਾਂ।
ਅੱਛਾ ਕਿ
ਹੋਰ ਯਾਰ
ਓਏ ਥੱਕ ਵਾਲੇ ਯਾਰ, ਕੀ ਕਰਕੇ ਬੁੜੇ ਬੰਦਾ ਦਾ।
ਉਹ ਥੱਕ ਕਿਹੜੇ ਯਾਰ ਪਤੰਦਰਾ, ਤੂੰ ਤਾਂ ਇੱਕ ਘਰਾੜਾ ਮਾਰਦਾ ਇੱਕ ਪੱਦ ਮਾਰਦਾ, ਤੂੰ ਤਾਂ ਮੇਰੀ ਵੀ ਨੀਂਦ ਖਰਾਬ ਕਰਤੀ ਯਾਰ।
ਉਹ ਵਿਆਹ 'ਚ ਗਏ ਸੀ ਜਵਾਕ ਜੇ ਯਾਰ, ਤੇ ਖਾਣ ਪੀਣ ਦਾ ਸਮਾਨ ਜਿਹਾ ਲੈ ਕੇ ਗਏ ਸੀ। ਇੱਕ ਤਾਂ ਗੋਲ ਗੱਪੇ ਜਿਹੇ ਸੀਗੇ, ਇੱਕ ਬ੍ਰੈਡ ਪਕੌੜੇ ਜਿਹੇ ਸੀਗੇ।
ਉਹ ਬ੍ਰੈਡ ਪਕੌੜਾ ਢਿੱਡ ਦਰਦ ਦੀ ਕਮਲਿਆ, ਦੇਖ ਕੇ ਖਾ ਲੈਂਦਾ, ਹੁਣ ਸਿਲੰਡਰ ਵਾਂਗੂ ਚੱਲੀ ਜਾਂਦਾ।
ਉਹ ਜਵਾਕਾਂ ਨੇ ਦੇ ਯਾਰ ਵਿਚਾਰਾ, ਮੈਂ ਆ ਗੋਲ ਗੱਪੇ ਵਾਲਾ ਪਾਣੀ ਜਿਹਾ ਪੀ ਗਿਆ।
ਹੁਣ ਕਿਹੜਾ ਤਾਂ ਮੈਨੂੰ ਪੱਦ ਸੁਣਾਉਣ ਆਇਆ ਸੀ, ਘਰਾੜੇ ਦੇ ਪੱਦ ਵੀ ਐ ਮਾਰਦਾ, ਰਾਤ ਨੂੰ ਵੀ ਐ ਚੱਲਦਾ।
ਅੱਛਾ ਕਿ ਓਏ ਹੁਣ ਕੀ ਕਰਕੇ, ਇਹ ਤਾਂ ਹੁਣ ਬੱਚੀ ਜਾਂਦਾ ਇਹਨੂੰ ਖੋਲ।
ਕੋਈ ਨੀ ਕਹਿਣਾ ਮੈਂ ਜਵਾਕਾਂ ਨੂੰ, ਪੱਖੇ ਵਾਲੇ ਪਾਸੇ ਨਾ ਪਾਇਆ ਕਰੋ, ਦੂਜੇ ਪਾਸੇ ਪਾਇਆ ਕਰੋ ਇਹਨੂੰ।
ਅੱਛਾ ਓਏ ਇਹ ਤਾਂ ਸ਼ਿੰਗਾਰ ਹੁੰਦਾ ਸਰੀਰ ਦਾ ਬੰਦੇ ਦਾ।
ਉਹ ਸ਼ਿੰਗਾਰ ਕਿਹੜਾ ਹੁੰਦਾ ਪਤੰਦਰਾ, ਜਮਾਂ ਬੋਸ ਕਚੜਾ ਛੱਡੀ ਆ ਯਾਰ।
ਅੱਛਾ
ਇੱਕ ਪਾਏ ਦੂਜੇ ਪਾਸੇ ਗਿਆ, ਹਵਾ ਵਾਲੇ ਪਾਸੇ ਹੋ ਗਿਆ ਪਤੰਦਰਾ।
ਚੱਲ ਫਿਰ ਮੈਂ ਜਾਣਾ, ਕੀ ਆ ਲਾਈਟ ਆ ਗਈ ਹੋਵੇ।
ਵੇਖ ਲੈ ਮੇਰਾ ਵੀਰ, ਵਗ ਜਾ
ਚੰਗਾ
ਵਗ ਜਾ ਵਗ ਜਾ ਤੇ ਵੱਢ ਲਾ ਕੋਈ ਨੱਕਾ। ਕਿੱਥੇ ਪਤੰਦਰ ਨੇ ਤਪਾਏ ਹੈਗੇ।
ਠੀਕ ਆ, ਚੰਗਾ ਫਿਰ।